ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤਾਂ ਜੀ ਅੱਜ ਸਾਡੀ ਵੀਡੀਓ ਹੋਣ ਵਾਲੀ ਹੈ ਲੁਧਿਆਣੇ ਦੀ ਬਿਜਲੀ ਮਾਰਕੀਟ ਦੀ, ਜਿਹੜੀ ਕਿ ਜੀ ਸਭ ਤੋਂ ਵੱਡੀ ਔਰ ਸਭ ਤੋਂ ਸਸਤੀ ਮਾਰਕੀਟ ਹੈ ਜੀ। ਇੱਥੇ ਤੁਹਾਨੂੰ ਬਿਜਲੀ ਦੇ ਸਮਾਨ ਨਾਲ ਰਿਲੇਟਡ ਹਰ ਇੱਕ ਆਈਟਮ ਮਿਲੇਗੀ ਨਵੀਂ ਨਵੀਂ ਟੈਕਨੋਲੋਜੀ ਨਾਲ। ਜਿਵੇਂ ਆਹ ਦੇਖੋ, ਅੱਜ ਜੀ ਅਸੀਂ ਆਏ ਹਾਂ ਇੱਥੇ ਝੂਮਰ ਔਰ ਨਵੀਂ ਨਵੀਂ ਟੈਕਨੋਲੋਜੀ ਦੀ ਲਾਈਟਸ ਦੀ ਦੁਕਾਨ ਤੇ। ਇਸ ਦੁਕਾਨ ਤੇ ਤੁਹਾਨੂੰ ਸਾਰਾ ਇਹੋ ਜਿਹਾ ਹੀ ਸਮਾਨ ਮਿਲੇਗਾ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤਾਂ ਪਲੀਜ਼ ਇੱਕ ਸੌਰੀ ਹੈ ਜੀ, ਆ ਜਿਹੜੀ ਵਿੱਚ ਝਿਲਮਿਲ ਆ ਰਹੀ ਹੈ ਜੀ, ਇਹ ਦੁਕਾਨ ਦੇ ਅੰਦਰ ਪੱਖਾ ਲੱਗਿਆ ਹੋਇਆ ਸੀ, ਉਸ ਵਜ੍ਹਾ ਕਰਕੇ ਹੈ ਜੀ। ਤਾਂ ਇਸ ਨੂੰ ਪਲੀਜ਼ ਇਗਨੋਰ ਕਰਿਓ, ਜਸਟ ਲਾਈਟਾਂ ਤੇ ਧਿਆਨ ਦਿਓ। ਤਾਂ ਜੀ ਦੇਖੋ, ਆਹ ਲਾਈਟਾਂ ਜਿਹੜੀਆਂ ਦੀਵਾਰ ਵਿੱਚ ਲੱਗਦੀਆਂ ਨੇ, ਬਹੁਤ ਹੀ ਪਿਆਰੀਆਂ। ਆਹ ਵਾਲੀਆਂ ਬਾਹਰ ਗੇਟ ਲਾਈਟਸ ਨੇ ਔਰ ਕੰਧ ਤੇ ਜਿਹੜੀ ਗੇਟ ਦੇ ਬਾਹਰ ਹੁੰਦੀ ਹੈ ਉੱਥੇ ਲੱਗਦੀਆਂ ਨੇ। ਨਵੀਂ ਨਵੀਂ ਟੈਕਨੋਲੋਜੀ ਦੀ ਲਾਈਟਸ ਹੈ ਜੀ। ਜਿਵੇਂ ਆਹ ਹੋ ਗਈਆਂ, ਇੱਦਾਂ ਲਟਕਣ ਵਾਲੀਆਂ ਲਾਈਟਸ ਹੋ ਗਈਆਂ, ਹੈਂਗਿੰਗ ਵਾਲੀਆਂ, ਆਹ ਗੇਟ ਦੇ ਬਾਹਰ ਵਾਲੀਆਂ ਲਾਈਟਸ ਹੋ ਗਈਆਂ। ਤੁਹਾਨੂੰ ਇਸ ਦੁਕਾਨ ਤੇ ਲਾਈਟਾਂ ਦੀ ਇੱਕ ਤੋਂ ਇੱਕ ਵੈਰਾਈਟੀ ਮਿਲੇਗੀ ਜੀ। ਇਸ ਬਿਜਲੀ ਵਾਲੀ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਦੁਕਾਨਾਂ ਨੇ ਜਿੱਥੇ ਕਿ ਜੀ ਲਾਈਟਸ ਦੀ ਬਹੁਤ ਨਵੀਂ ਨਵੀਂ ਟੈਕਨੋਲੋਜੀ ਵਾਲੀਆਂ ਲਾਈਟਸ ਨੇ ਔਰ ਨਵੇਂ ਨਵੇਂ ਡਿਜ਼ਾਈਨ ਨੇ। ਤਾਂ ਦੇਖੋ ਜੀ, ਅੱਜ ਕੱਲ੍ਹ ਇਹੀ ਸਭ ਕੁਝ ਚੱਲਦਾ ਏ, ਕੋਠੀਆਂ ਦੇ ਬਾਹਰ ਹੋਇਆ, ਪਾਰਕਾਂ ਵਿੱਚ ਹੋਇਆ, ਇੱਦਾਂ ਮਤਲਬ ਤੁਸੀਂ ਇੱਦਾਂ ਦੀਆਂ ਲਾਈਟਸ ਲਗਾ ਕੇ ਆਪਣੇ ਘਰ ਨੂੰ ਬਹੁਤ ਸੋਹਣਾ ਬਣਾ ਸਕਦੇ ਹੋ। ਤਾਂ ਦੇਖੋ ਜੀ, ਉੱਪਰ ਵੀ ਇਸ ਤਰ੍ਹਾਂ ਹੈਂਗਿੰਗ ਵਾਲੀਆਂ ਲਾਈਟਸ ਨੇ। ਤਾਂ ਜੀ ਬਿਜਲੀ ਵਾਲੀ ਮਾਰਕੀਟ ਬੁੱਕਸ ਮਾਰਕੀਟ ਹੈ ਨਾ ਜਿਹੜੀ ਲੁਧਿਆਣੇ ਦੀ, ਬਸ ਉਸ ਦੇ ਨਾਲ ਹੀ ਇਹ ਵਾਲੀ ਮਾਰਕੀਟ, ਰੇਲਵੇ ਸਟੇਸ਼ਨ ਤੋਂ ਜਸਟ ਦੋ ਜਾਂ ਤਿੰਨ ਮਿੰਟ ਦੀ ਦੂਰੀ ਤੇ ਇਹ ਵਾਲੀ ਮਾਰਕੀਟ ਹੈ ਜੀ। ਤਾਂ ਜੀ ਇੱਥੇ ਤੁਹਾਨੂੰ ਹਰੇਕ ਇੱਕ ਉਹ ਸਮਾਨ ਮਿਲੇਗਾ ਔਰ ਸਭ ਤੋਂ ਸਸਤਾ ਮਿਲੇਗਾ। ਲੁਧਿਆਣੇ ਦੀ ਸਭ ਤੋਂ ਵੱਡੀ ਔਰ ਸਭ ਤੋਂ ਪੁਰਾਣੀ ਮਾਰਕੀਟ ਹੈ ਆਹ ਵਾਲੀ। ਆਹ ਦੇਖੋ, ਜਿਵੇਂ ਤੁਸੀਂ ਆ ਇੱਕ ਲਾਲਟੈਣ ਦੇਖ ਰਹੇ ਹੋ, ਇਹ ਪੁਰਾਣੇ ਜ਼ਮਾਨਿਆਂ ਵਿੱਚ ਜਿਨ੍ਹਾਂ ਨੇ ਦੇਖਿਆ ਹੋਵੇਗਾ ਪਲੀਜ਼ ਕਮੈਂਟ ਕਰਕੇ ਦੱਸਿਓ। ਆਹ ਇੱਥੇ ਲਾਲਟੈਣ ਵੀ ਇੱਥੇ ਪਿਆ ਹੈ ਜੀ, ਜਿਨ੍ਹਾਂ ਨੇ ਮਤਲਬ ਕੋਠੀਆਂ ਵਿੱਚ ਇਸ ਤਰ੍ਹਾਂ ਲਗਾਉਣਾ ਹੁੰਦਾ, ਮਤਲਬ ਬਹੁਤ ਵਧੀਆ ਲੱਗਦੇ ਇਹ ਵੀ ਲਗਾਏ ਹੋਏ। ਤੇ ਜਿਵੇਂ ਦੇਖੋ ਲਾਈਟਸ ਦੀ ਐਲ ਈ ਡੀ ਬੱਲਬਸ ਇੱਥੇ, ਮਤਲਬ ਜਿਹੜੇ ਐਲ ਈ ਡੀ ਪੈਨਲ ਹੁੰਦੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਤੁਸੀਂ ਲਾਈਟਸ ਲਗਾ ਕੇ ਆਪਣੀ ਦੀਵਾਰ ਨੂੰ ਬਹੁਤ ਜ਼ਿਆਦਾ ਖੂਬਸੂਰਤ ਬਣਾ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੀ ਪਿਆਰੀਆਂ ਲਾਈਟਸ ਨੇ ਔਰ ਡਿਜ਼ਾਈਨ ਵੀ ਬਹੁਤ ਜ਼ਿਆਦਾ ਨੇ ਤੇ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਨੇ। ਅਸੀਂ ਇੱਥੋਂ ਦੋ ਲਾਈਟਸ ਲੈ ਕੇ ਆਉਂਦੇ ਨੇ। ਇੱਕ ਉਹ ਜਿਹੜੀ ਸਾਹਮਣੇ ਤੁਸੀਂ ਇੱਕ ਜੱਗ ਜਿਹਾ ਟਾਈਪ ਦੇਖ ਰਹੇ ਹੋ ਨਾ, ਉਹ ਲੈ ਕੇ ਆਏ। ਤੇ ਆਹ ਉੱਪਰ ਝੂਮਰ ਦੇਖੋ, ਇਹ ਝੂਮਰ ਇੱਥੇ ਪੰਤਾਲੀ ਸੌ ਰੁਪਏ ਦਾ ਝੂਮਰ ਸੀਗਾ ਤੇ ਵਿੱਚ ਲਾਈਟਸ ਚੇਂਜ ਹੁੰਦੀਆਂ ਇਹਦੇ, ਤੇ ਲਾਈਟਸ ਦਾ ਵੀ ਅਲੱਗ-ਅਲੱਗ ਰੇਟ ਹੈ, ਜਿਵੇਂ ਕੋਈ ਪੰਜ ਸੌ, ਛੇ ਸੌ, ਸੱਤ ਸੌ ਇਸ ਤਰ੍ਹਾਂ।
ਆਹ ਦੇਖੋ, ਆ ਗੇਟ ਲਾਈਟਸ ਨੇ, ਬਹੁਤ ਅੰਦਰ ਵੈਰਾਈਟੀ ਬਹੁਤ ਜ਼ਿਆਦਾ ਏ, ਇੱਕ ਤੋਂ ਇੱਕ, ਕਿਉਂਕਿ ਜਦੋਂ ਅਸੀਂ ਇੱਦਾਂ ਘਰਾਂ ਦੇ ਬਾਹਰ ਦੇਖਦੇ ਹੁੰਦੇ ਨਾ ਲੱਗੇ ਹੋਏ, ਤਾਂ ਹੀ ਸਾਨੂੰ ਚੀਜ਼ਾਂ ਦਾ ਪਤਾ ਲੱਗਦਾ ਹੈ। ਤਾਂ ਦੇਖੋ ਜੀ, ਇੱਥੇ ਝੂਮਰ ਵੀ ਬਹੁਤ ਜ਼ਿਆਦਾ ਨੇ। ਝੂਮਰਾਂ ਦਾ ਸਭਨਾਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ, ਜਿਵੇਂ ਕੋਈ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ, ਇਸ ਤਰ੍ਹਾਂ। ਮਤਲਬ ਛੋਟੇ ਤੋਂ ਛੋਟਾ ਝੂਮਰ ਵੀ ਹੈ ਤੇ ਵੱਡੇ ਤੋਂ ਵੱਡਾ ਝੂਮਰ ਵੀ ਹੈ, ਜਿਨ੍ਹਾਂ ਨੇ ਇੱਦਾਂ ਮਤਲਬ ਛੱਤਾਂ ਤੇ ਅੰਦਰ ਆਪਣੀ ਘਰ ਦੀ ਛੱਤ ਨੂੰ ਲਗਾਣੇ ਹੁੰਦੇ। ਤਾਂ ਦੇਖੋ ਜੀ, ਮਿਊਜ਼ਿਕ ਵਾਲੇ ਵੀ ਝੂਮਰ ਸੀਗੇ, ਲਾਈਟ ਚੇਂਜ ਹੁੰਦੀਆਂ ਉਹ ਵੀ ਝੂਮਰ ਸੀਗੇ, ਬਹੁਤ ਤਰ੍ਹਾਂ ਦੀ ਵੈਰਾਈਟੀ ਸੀਗੀ ਅੰਦਰ। ਆ ਜਿਵੇਂ ਆ ਹੈਂਗਿੰਗ ਵਾਲੇ ਟੰਗੇ ਹੋਏ ਨੇ ਅਲੱਗ-ਅਲੱਗ ਡਿਜ਼ਾਈਨ ਦੇ। ਆਹ ਦੇਖੋ, ਆਹ ਦੀਵਾਰ ਵਾਲੀਆਂ ਲਾਈਟਸ ਸੀਗੀਆਂ, ਕਾਫੀ ਪਿਆਰੀਆਂ ਸੀਗੀਆਂ ਤੇ ਅਸੀਂ ਲੈ ਕੇ ਆਂਦੇ ਆ। ਇਹਦੇ ਵਿੱਚ ਤੁਹਾਨੂੰ ਜਦੋਂ ਸਾਡੇ ਲੱਗੇਗਾ ਤਾਂ ਪਤਾ ਲੱਗੇਗਾ, ਮੈਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ। ਤਾਂ ਦੇਖੋ ਜੀ, ਬਹੁਤ ਜ਼ਿਆਦਾ ਅੰਦਰ ਇੱਕ ਤੋਂ ਇੱਕ ਵੈਰਾਈਟੀ ਹੈ ਤੇ ਇਹਨਾਂ ਜਿਹੜੀਆਂ ਲਾਈਟਸ ਨੇ ਨਾ, ਇਹਨਾਂ ਵਿੱਚ ਤੁਸੀਂ ਬੱਲਬ ਵੀ ਛੋਟਾ ਵੱਡਾ ਆਪਣੀ ਮਰਜ਼ੀ ਦਾ ਲਗਾ ਸਕਦੇ ਹੋ। ਤਾਂ ਦੇਖੋ, ਆਹ ਦੋ ਦੋ ਲੈਂਪ, ਮਤਲਬ ਦੋ ਦੋ ਲਾਈਟਸ ਵੀ ਸੀਗੀਆਂ।